ਗੁਰਬਾਣੀ ਦਾ ਫਰਮਾਨ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਵਾਰਸ ਸਤਿਗੁਰੂ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਜਿਨ੍ਹਾਂ ਦਾ ਅੱਜ ਸਿੱਖ ਸੰਗਤਾਂ ਨੇ ਜੋਤੀ ਜੋਤ ਦਿਹਾੜਾ ਮਨਾਇਆ ਹੈ। ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਪੰਦਰਾਂ ਸੌ ਉਨਤਾਲੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਤੋਂ ਬਾਅਦ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦੇ ਵਾਰਸ ਦੂਸਰੇ ਨਾਨਕ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪੰਦਰਾਂ ਸੌ ਉਨਤਾਲੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਪੰਦਰਾਂ ਸੌ ਬਵੰਜਾ ਨੂੰ ਖਡੂਰ ਸਾਹਿਬ ਜੀ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਹਨ। ਧੰਨ ਗੁਰੂ ਅੰਗਦ ਦੇਵ ਮਹਾਰਾਜ, ਜਿਨ੍ਹਾਂ ਨੇ ਸਿੱਖ ਨੂੰ ਬੜੇ ਗੁਰ ਬਖਸ਼ੇ ਨੇ, ਉਹਨਾਂ ਦੇ ਜੀਵਨ ਵਿੱਚੋਂ ਆਗਿਆ ਦਾ ਪਾਲਣ ਕਰਨ ਦਾ ਗੁਣ ਪ੍ਰਾਪਤ ਹੁੰਦਾ ਹੈ। ਉਹਨਾਂ ਦੇ ਜੀਵਨ ਵਿੱਚੋਂ ਸੇਵਾ ਕਰਨ ਦਾ ਗੁਰ ਪ੍ਰਾਪਤ ਹੁੰਦਾ ਹੈ, ਕਿਉਂਕਿ ਗੁਰੂ ਦੀ ਸੇਵਾ ਕਿਵੇਂ ਕਰਨੀ ਹੈ, ਉਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੀਵਨ ਵਿੱਚੋਂ ਪ੍ਰਾਪਤ ਹੁੰਦੀ ਹੈ ਸਿੱਖਿਆ। ਕਿਉਂਕਿ ਜੇ ਸਭ ਤੋਂ ਪਹਿਲਾਂ ਕਿਸੇ ਨੇ ਗੁਰੂ ਦੀ ਸੇਵਾ ਕਰਨ ਦਾ ਢੰਗ ਦੱਸਿਆ ਹੈ ਤੇ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਭਾਈ ਲਹਿਣਾ ਜੀ ਦੇ ਰੂਪ ਵਿੱਚ ਬੜੀ ਸੇਵਾ ਕੀਤੀ। ਜਿਹੋ ਜਿਹੀ ਆਗਿਆ ਦਾ ਪਾਲਣ ਭਾਈ ਲਹਿਣਾ ਜੀ ਨੇ ਕੀਤਾ, ਉਹੋ ਜਿਹਾ ਕੋਈ ਕਰ ਨਹੀਂ ਸਕਦਾ। ਜਿਹੋ ਜਿਹੀ ਸੇਵਾ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕੀਤੀ, ਉਹੋ ਜਿਹੀ ਕੋਈ ਕਰ ਨਹੀਂ ਸਕਦਾ। ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਰੇ ਗੁਰ ਵੇਖ ਕੇ, ਸਾਰੇ ਗੁਣ ਵੇਖ ਕੇ, ਗੁਰਤਾ ਗੱਦੀ ਦੇ ਯੋਗ ਜਾਣਦਿਆਂ ਹੋਇਆਂ ਉਹਨਾਂ ਦੇ ਵਿੱਚ ਆਪਣੀ ਜੋਤ ਟਿਕਾ ਦਿੱਤੀ ਸੀ।
ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਕਿਸੇ ਅੱਗੇ ਵੀ ਝੁਕੇ ਨਹੀਂ, ਸਿਜਦਾ ਨਹੀਂ ਕੀਤਾ ਜਿਨ੍ਹਾਂ ਨੇ, ਉਹਨਾਂ ਨੇ ਪੰਦਰਾਂ ਸੌ ਉਨਤਾਲੀ ਨੂੰ ਭਾਈ ਲਹਿਣਾ ਜੀ ਨੂੰ ਮੱਥਾ ਟੇਕਿਆ ਸੀ ਤੇ ਉਹਨਾਂ ਦੇ ਵਿੱਚ ਆਪਣੀ ਜੋਤ ਟਿਕਾ ਦਿੱਤੀ ਸੀ। ਤੇ ਗੁਰੂ ਪਿਆਰਿਓ, ਫਿਰ ਉਸ ਜੋਤ ਨੇ, ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ ਅਜਿਹੇ ਕਾਰਜ ਕੀਤੇ ਜੋ ਬੜੇ ਨਿਵੇਕਲੇ ਸਨ। ਗੁਰਮੁਖੀ ਲਿਪੀ ਦੀ ਰਚਨਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕੀਤੀ ਹੈ, ਕਿਉਂਕਿ ਸਭ ਤੋਂ ਸੌਖੀ ਭਾਸ਼ਾ ਜੋ ਸਾਡੀ ਝੋਲੀ ਵਿੱਚ ਪਾਈ ਗੁਰਮੁਖੀ ਲਿਪੀ, ਜਿਸ ਗੁਰਮੁਖੀ ਦੇ ਵਿੱਚ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਦੇਣ ਹੈ ਪਿਆਰਿਓ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜਿੱਥੇ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਮਹਾਰਾਜ ਨੇ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਤਾਰਿਆ, ਉਪਦੇਸ਼ ਦਿੱਤਾ, ਉੱਥੇ ਮਹਾਰਾਜ ਨੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਸਤੇ ਘੁਲ ਕਰਵਾਉਣੇ, ਕੁਸ਼ਤੀਆਂ ਕਰਵਾਈਆਂ, ਦੰਗਲ ਕਰਵਾਏ। ਮੱਲ ਅਖਾੜਾ ਸਾਹਿਬ ਗੁਰਦੁਆਰਾ ਹੈ ਖਡੂਰ ਸਾਹਿਬ, ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਵੀ ਮਹਾਰਾਜ ਮੱਲਾਂ ਦੇ ਅਖਾੜੇ ਕਰਾਉਂਦੇ ਰਹੇ ਆ, ਘੁਲ ਕਰਾਉਂਦੇ ਰਹੇ ਆ। ਗੁਰੂ ਅੰਗਦ ਦੇਵ ਮਹਾਰਾਜ ਘੁਲ ਵੀ ਕਰਾਉਂਦੇ ਸਨ। ਗੁਰੂ ਅੰਗਦ ਦੇਵ ਮਹਾਰਾਜ ਘੁਲ ਕਰਨ ਵਾਲਿਆਂ ਨੂੰ ਅਸ਼ੀਰਵਾਦ ਦਿੰਦੇ ਸਨ, ਉਹਨਾਂ ਨੂੰ ਹੌਸਲਾ ਦਿੰਦੇ ਸਨ, ਉਹਨਾਂ ਨੂੰ ਇਨਾਮ ਦਿੰਦੇ ਸਨ, ਉਹਨਾਂ ਨੂੰ ਘੁਲ ਕਰਨ ਵਾਸਤੇ ਪ੍ਰੇਰਦੇ ਸਨ ਵੀ ਸਰੀਰ ਨੂੰ ਰਿਸ਼ਟ ਪੁਸ਼ਟ ਰੱਖੋ। ਸੋ ਨਸ਼ਿਆਂ ਦਾ ਤਿਆਗ ਕਰਕੇ ਆਪਣੇ ਸਰੀਰ ਨੂੰ ਘੁਲ ਵੱਲ ਪ੍ਰੇਰਨਾ ਹੈ, ਕੁਸ਼ਤੀ ਵੱਲ ਪ੍ਰੇਰਨਾ ਹੈ, ਪਰਮਾਤਮਾ ਦੇ ਨਾਮ ਵੱਲ ਪ੍ਰੇਰਨਾ ਹੈ। ਜਿੱਥੇ ਮਹਾਰਾਜ ਨੌਜਵਾਨਾਂ ਤੋਂ ਕੁਸ਼ਤੀਆਂ ਕਰਵਾਉਂਦੇ, ਘੁਲ ਕਰਵਾਉਂਦੇ, ਉੱਥੇ ਸਤਿਗੁਰੂ ਛੋਟੇ ਬੱਚਿਆਂ ਨੂੰ ਆਪ ਹੱਥੀਂ ਪੜ੍ਹਾਉਂਦੇ ਹੁੰਦੇ ਸਨ। ਗੁਰਮੁਖੀ ਸਿਖਾਣੀ, ਗੁਰਬਾਣੀ ਪੜ੍ਹਾਉਣੀ, ਇਹ ਮਹਾਰਾਜ ਬੱਚਿਆਂ ਨੂੰ ਵੀ ਪੜ੍ਹਾਉਂਦੇ ਰਹੇ ਆ। ਇੱਕ ਵਾਰ ਨਾ ਗੁਰੂ ਪਿਆਰਿਓ, ਹਮਾਯੂੰ ਬਾਦਸ਼ਾਹ ਜਦੋਂ ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਆਪਣੇ ਮਾਲ ਪਰਿਵਾਰ ਦੇ ਨਾਲ ਪੰਜਾਬ ਆਇਆ, ਇਹਨੂੰ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ, ਗੁਰੂ ਨਾਨਕ ਸਾਹਿਬ ਜਿਨ੍ਹਾਂ ਦੇ ਕੋਲ ਕਦੇ ਬਾਬਰ ਵੀ ਆਇਆ ਸੀ, ਇਹਨਾਂ ਦਾ ਵੱਡਾ ਵਡੇਰਾ, ਉਹ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਜਿਹੜੀ ਹੈ ਉਹ ਖਡੂਰ ਸਾਹਿਬ ਟਿਕੀ ਹੋਈ ਆ। ਤੇ ਇਹ ਹਮਾਯੂੰ ਜਿਹੜਾ ਸੀ ਨਾ, ਇਹ ਆਪਣੇ ਪਰਿਵਾਰ ਦੇ ਨਾਲ ਆਸ਼ੀਰਵਾਦ ਲੈਣ ਵਾਸਤੇ ਖਡੂਰ ਸਾਹਿਬ ਆਇਆ। ਜਦੋਂ ਮਹਾਰਾਜ ਦੇ ਕੋਲ ਆਇਆ, ਉਸ ਵੇਲੇ ਮਹਾਰਾਜ ਬੱਚਿਆਂ ਨੂੰ ਪੜ੍ਹਾ ਰਹੇ ਸਨ।
ਤੇ ਕਾਫੀ ਸਮਾਂ ਖੜ੍ਹਾ ਰਿਹਾ। ਮਹਾਰਾਜ ਨੇ ਇਹਦੇ ਵੱਲ ਤੱਕਿਆ ਨਹੀਂ ਪਰਖ ਕਰਨ ਵਾਸਤੇ। ਮਹਾਰਾਜ ਬੱਚਿਆਂ ਨੂੰ ਪੜ੍ਹਾਉਣ ਵਿੱਚ ਮਗਨ ਸਨ, ਕਿਉਂਕਿ ਨਿਰਭਉ ਨਿਰਵੈਰ ਸਤਿਗੁਰੂ, ਕਿਸੇ ਤੋਂ ਡਰਦੇ ਨਹੀਂ ਮਹਾਰਾਜ। ਮਹਾਰਾਜ ਮਗਨ ਮਗਨ ਹਨ ਪੜ੍ਹਾਉਣ ਵਿੱਚ। ਇਹ ਕ੍ਰੋਧ ਵਿੱਚ ਆ ਗਿਆ ਤੇ ਇਹਦਾ ਹੱਥ ਤਲਵਾਰ ਤੇ ਚਲਾ ਗਿਆ। ਤੇ ਮਹਾਰਾਜ ਨੇ ਜਦੋਂ ਤੱਕਿਆ ਨਾ, ਮਹਾਰਾਜ ਕਹਿੰਦੇ ਰਹਿਣ ਦੇ, ਰਹਿਣ ਦੇ, ਇਹਨੂੰ ਅੰਦਰ ਹੀ ਰਹਿਣ ਦੇ, ਇਹ ਥੱਕੀ ਹੋਈ ਆ। ਸਤਿਗੁਰੂ ਕਹਿੰਦੇ ਜਿੱਥੇ ਇਸ ਨੇ ਉੱਠਣਾ ਸੀ ਉੱਥੇ ਇਹ ਉੱਠੀ ਨਹੀਂ ਆ। ਸਤਿਗੁਰੂ ਕਹਿੰਦੇ ਹਮਾਂਜੂ, ਜਿੱਥੇ ਇਹਨੇ ਉੱਠਣਾ ਸੀ ਉੱਥੇ ਉੱਠੀ ਨਹੀਂ ਆ, ਫਕੀਰਾਂ ਤੇ ਉਠਾਉਣਾ ਕੋਈ ਧਰਮ ਨਹੀਂ ਹੈ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਹਮਾਂਜੂ ਨੂੰ ਇਹ ਜਵਾਬ ਦਿੱਤਾ ਸੀ, ਜਿਹੜਾ ਸਤਿਗੁਰਾਂ ਦੇ ਕੋਲ ਆਇਆ ਸੀ। ਜਦੋਂ ਮਹਾਰਾਜ ਨੇ ਉਹਦਾ ਧਿਆਨ ਨਹੀਂ ਉਹਦੇ ਵੱਲ ਕੀਤਾ, ਉਹ ਕ੍ਰੋਧ ਵਿੱਚ ਆ ਗਿਆ ਸੀ ਕਿ ਮੇਰੇ ਹੇਠ ਹੀ ਹੈ, ਮੈਂ ਬਾਦਸ਼ਾਹ ਰਿਹਾ ਹਾਂ, ਮੇਰਾ ਐਡਾ ਵੱਡਾ ਅਹੁਦਾ ਰਿਹਾ ਹੈ ਤੇ ਇਹ ਮੇਰਾ ਸਤਿਕਾਰ ਨਹੀਂ ਕਰਦੇ, ਮੈਂ ਖੜ੍ਹਾ ਹਾਂ, ਇਹਨਾਂ ਨੇ ਮੇਰੇ ਵੱਲ ਧਿਆਨ ਨਹੀਂ ਦਿੱਤਾ। ਤੇ ਜਦੋਂ ਤਲਵਾਰ ਤੇ ਹੱਥ ਗਿਆ, ਮਹਾਰਾਜ ਕਹਿੰਦੇ ਰਹਿਣ ਦੇ, ਰਹਿਣ ਦੇ ਅੰਦਰ, ਇਹ ਥੱਕੀ ਹੋਈ ਆ। ਕਹਿੰਦੇ ਜਿੱਥੇ ਉੱਠਣਾ ਸੀ ਉੱਥੇ ਉੱਠੀ ਨਹੀਂ, ਤੇ ਫਕੀਰਾਂ ਤੇ ਉਠਾਉਣਾ ਕੋਈ ਸਿਆਣਪ ਨਹੀਂ, ਕੋਈ ਧਰਮ ਨਹੀਂ। ਫਿਰ ਬੜਾ ਸ਼ਰਮਿੰਦਾ ਹੋਇਆ, ਮਹਾਰਾਜ ਬਖਸ਼ ਦਿਓ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਸਤਿਗੁਰੂ ਰਹਿਮ ਕਰੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਸਤਿਗੁਰੂ ਕਹਿੰਦੇ ਹੁਣ ਵੇਲਾ ਹੱਥੋਂ ਚਲਾ ਗਿਆ ਹੈ, ਕੋਈ ਨਹੀਂ, ਸਮਾਂ ਫਿਰ ਆਏਗਾ, ਤੈਨੂੰ ਰਾਜ ਪ੍ਰਾਪਤ ਹੋਏਗਾ। ਸਤਿਗੁਰਾਂ ਨੇ ਬਚਨ ਕੀਤਾ ਸੀ। ਦੇਖੋ, ਤਲਵਾਰਾਂ ਉਠਾਉਣ ਵਾਲਿਆਂ ਨੂੰ ਵੀ ਬਖਸ਼ ਦਿੰਦੇ ਆ। ਉਸ ਵੇਲੇ ਮਹਾਰਾਜ ਨੇ ਬੱਚਿਆਂ ਨੂੰ ਪੜ੍ਹਾਉਣ ਵੱਲ ਤਰਜੀਹ ਦਿੱਤੀ ਸੀ। ਇਹ ਨਹੀਂ ਕਿ ਮਹਾਰਾਜ ਬੱਚਿਆਂ ਨੂੰ ਪੜ੍ਹਾ ਰਹੇ ਸੀ ਤੇ ਬੱਚਿਆਂ ਨੂੰ ਪੜ੍ਹਾਉਣਾ ਛੱਡ ਕੇ ਇੱਕ ਬਾਦਸ਼ਾਹ ਦੀ ਖੁਸ਼ਾਮਦ ਕਰਦੇ, ਐਸਾ ਨਹੀਂ ਮਹਾਰਾਜ ਨੇ ਕੀਤਾ। ਮਹਾਰਾਜ ਨੇ ਐਸਾ ਨਹੀਂ ਕੀਤਾ। ਮਹਾਰਾਜ ਜਿਹੜਾ ਕਰ ਕਾਰਜ ਕਰਦੇ ਪਏ ਸੀ ਉਹਦੇ ਵਿੱਚ ਮਹਾਰਾਜ ਰੁੱਝੇ ਰਹੇ, ਪਰ ਉਹ ਬੇਪਰਵਾਹ ਸਤਿਗੁਰਾਂ ਨੇ ਅਧੀਨਗੀ ਨਹੀਂ ਮੁਸ ਪ੍ਰਵਾਨ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਿਰਭਉ ਸਤਿਗੁਰੂ ਨਿਰਵੈਰ ਸਤਿਗੁਰਾਂ ਨੇ ਜਵਾਬ ਦਿੱਤਾ ਸੀ ਉਹਨੂੰ ਠੋਕ ਕੇ ਕਿ ਸਾਨੂੰ ਕਿਹਦਾ ਡਰ ਨਹੀਂ ਆ। ਸੋ ਉਸ ਵੇਲੇ ਕਿਹਾ ਸੀ ਹੁਣ ਵੇਲਾ ਲੰਘ ਗਿਆ, ਜਦੋਂ ਵੇਲਾ ਆਏਗਾ ਤੈਨੂੰ ਰਾਜ ਪ੍ਰਾਪਤ ਹੋਵੇਗਾ, ਤੂੰ ਸ਼ਰਨ ਆਇਆ ਸਾਡੀ ਹੁਣ। ਗੁਰੂ ਪਿਆਰਿਓ, ਮਹਾਰਾਜ ਨੇ ਸ਼ਰਨ ਆਇਆਂ ਨੂੰ ਸ਼ਰਨ ਵੀ ਦਿੱਤੀ ਆ, ਭਾਵੇਂ ਕੋਈ ਬਾਦਸ਼ਾਹ ਆ ਜਾਂਦਾ ਹੈ, ਕੋਈ ਵੀ ਆ ਜਾਂਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸੋ ਮਹਾਰਾਜ ਨੇ ਬੜੇ ਬੜੇ ਵੱਡੇ ਵੱਡੇ ਕਾਰਜ ਗਰੀਬ ਨਵਾਜ਼ ਜੀ ਨੇ ਕੀਤੇ। ਸੋ ਗੁਰਮੁਖੀ ਲਿਪੀ ਦੀ ਰਚਨਾ, ਸੋ ਕੁਸ਼ਤੀ ਕਰਾਉਣੀ, ਘੁਲ ਕਰਾਉਣੇ, ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣੀ, ਗੁਰਬਾਣੀ ਦੀ ਸੰਥਿਆ ਵਗੈਰਾ। ਸੋ ਬੜੇ ਵੱਡੇ ਵੱਡੇ ਕਾਰਜ ਸਤਿਗੁਰਾਂ ਨੇ ਕੀਤੇ।
ਸੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਗੱਦੀ ਤੇ ਰਹਿੰਦਿਆਂ ਹੋਇਆਂ ਮਹਾਰਾਜ ਨੇ ਸਿੱਖ ਸੰਗਤਾਂ ਨੂੰ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸ੍ਰੀ ਜਪਜੀ ਸਾਹਿਬ ਜੀ ਦੇ ਨਾਲ ਜੋੜਿਆ। ਐਸੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਹਾੜੇ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕੋਟ ਕੋਟ ਨਮਸਕਾਰ ਹੈ। ਗੁਰਬਾਣੀ ਕਹਿੰਦੀ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਉਹ ਜਿਹੜੀ ਜੋਤ ਹੈ ਨਾ, ਉਹ ਅਕਾਲ ਪੁਰਖ ਦੇ ਵਿੱਚ ਅਭੇਦ ਹੋ ਗਈ। ਜਿਹੜੀ ਜੋਤ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਦੇ ਵਿੱਚ ਟਿਕਾਈ ਸੀ, ਅੰਗ ਨਾਲ ਲਾ ਕੇ ਉਹਨਾਂ ਨੂੰ ਅੰਗਦ ਬਣਾਇਆ, ਉਹਨਾਂ ਨੇ ਕਾਰਜ ਕੀਤੇ। ਉਸ ਤੋਂ ਬਾਅਦ ਪੰਦਰਾਂ ਸੌ ਬਵੰਜਾ ਨੂੰ ਫਿਰ ਉਹ ਜੋਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵਿੱਚ ਟਿਕਾ ਦਿੱਤੀ ਸੀ, ਉਹਨਾਂ ਦੇ ਵਿੱਚ ਟਿਕਾ ਦਿੱਤੀ ਸੀ ਫਿਰ ਗੁਰੂ ਪਿਆਰੇ ਉਸ ਜੋਤ ਨੂੰ। ਫਿਰ ਉਸ ਜੋਤ ਨੇ, ਉਸੇ ਜੋਤ ਨੇ ਫਿਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਰੂਪ ਵਿੱਚ ਬੜੇ ਕਾਰਜ ਕੀਤੇ। ਸੋ ਐਸੇ ਸਤਿਗੁਰੂ ਉਹਨਾਂ ਨੂੰ ਕੋਟ ਕੋਟ ਸਿਜਦਾ ਹੈ, ਕੋਟ ਕੋਟ ਨਮਸਕਾਰ ਹੈ। ਐਸੇ ਸਤਿਗੁਰੂ ਜੀ ਤੋਂ ਬਲਿਹਾਰ ਜਾਂਦੇ ਹਾਂ, ਬਲ ਬਲ ਜਾਂਦੇ ਹਾਂ। ਸੋ ਜਿਹੜਾ ਮੁਕਤੀ ਦੇਣ ਵਾਲਾ ਹੈ, ਜਿਹੜਾ ਸ਼ਰਨ ਦੇਣ ਵਾਲਾ ਹੈ, ਜਿਹੜਾ ਆਸਰਾ ਦੇਣ ਵਾਲਾ ਹੈ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੈ। ਜਿਹੜਾ ਆਪ ਮੁਕਤ ਹੈ ਤੇ ਕਹਿਣ ਲੱਗੇ ਸਾਨੂੰ ਵੀ ਮੁਕਤੀ ਦੇਣ ਵਾਲਾ, ਸਾਨੂੰ ਵੀ ਤਾਰਨ ਵਾਲਾ ਹੈ। ਐਸੇ ਗੁਰੂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਕੱਟ ਕੇ ਰੋਸ਼ਨੀ ਪ੍ਰਦਾਨ ਕਰਦਾ ਹੈ, ਗਿਆਨ ਰੂਪ ਰੋਸ਼ਨੀ ਪ੍ਰਦਾਨ ਕਰਦਾ ਹੈ। ਐਸੇ ਸਤਿਗੁਰੂ ਤੋਂ ਬਲਿਹਾਰ ਜਾਂਦੇ ਹਾਂ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।